ਇਸ ਵੀਡੀਓ ਦੇ ਵਿੱਚ ਅਸੀਂ ਅਨੁਪਾਤ ਤੇ ਸਮਾਨ ਅਨੁਪਾਤ ਕਰਾਂਗੇ। ਸਭ ਤੋਂ ਪਹਿਲਾਂ ਅਨੁਪਾਤ ਦੇਖਦੇ ਹਾਂ। ਅਨੁਪਾਤ ਕੀ ਹੁੰਦਾ ਹੈ? ਦੋ ਸਮਾਨ ਇਕਾਈਆਂ ਵਾਲੀਆਂ ਸਮਾਨ ਪ੍ਰਕਾਰ ਦੀਆਂ ਰਾਸ਼ੀਆਂ ਦਾ ਅਨੁਪਾਤ ਉਹਨਾਂ ਦਾ ਭਿੰਨ ਰੂਪ ਹੁੰਦਾ ਹੈ। ਭਿੰਨ ਸਮਝਦੇ ਹੋ ਤੁਸੀਂ? ਭਿੰਨ ਅਸੀਂ ਪਹਿਲਾਂ ਕੀਤੀ ਆ। ਜਿਵੇਂ A the B ਨਾਲ ਅਨੁਪਾਤ A ਬਟੇ B ਹੁੰਦਾ ਏ। ਇਸ ਨੂੰ ਇਸ ਢੰਗ ਨਾਲ ਵੀ ਲਿਖ ਸਕਦੇ ਹਾਂ ਅਨੁਪਾਤ ਦੇ ਰੂਪ ਦੇ ਵਿੱਚ। A ਪਹਿਲਾ ਪਦ ਆ ਤੇ B ਦੂਜਾ ਪਦ ਆ। ਅਨੁਪਾਤ ਦੀ ਕੋਈ ਇਕਾਈ ਨਹੀਂ ਹੁੰਦੀ। ਇਹਦੇ ਵਿੱਚ ਉਦਾਹਰਨ ਦੇ ਵਿੱਚ ਅਸੀਂ ਸਮਝਦੇ ਹਾਂ, 4 ਕਿਲੋਮੀਟਰ ਦਾ 300 ਮੀਟਰ ਅਨੁਪਾਤ ਦੱਸੋ, ਤਾਂ ਇੱਥੇ ਕੀ ਆਊਗਾ? ਇਹਦਾ ਅਨੁਪਾਤ ਪਤਾ ਕਰਨ ਲਈ ਅਸੀਂ ਪਹਿਲਾਂ ਦੋਨੇ ਸਮਾਨ ਬਣਾਵਾਂਗੇ, ਦੋਨੇ ਇਕਾਈਆਂ ਨੂੰ ਇੱਕ ਸਮਾਨ ਬਣਾਵਾਂਗੇ। ਮਤਲਬ ਜਿਹੜਾ ਕਿਲੋਮੀਟਰ ਆ ਉਸ ਨੂੰ ਮੀਟਰ ਦੇ ਵਿੱਚ ਕਨਵਰਟ ਕਰਾਂਗੇ। ਤਾਂ ਅਸੀਂ ਦੇਖਾਂਗੇ ਪਹਿਲਾਂ 1 ਕਿਲੋਮੀਟਰ 'ਚ ਕਿੰਨੇ ਮੀਟਰ ਹੁੰਦੇ ਨੇ? 1000। ਤਾਂ 4 ਕਿਲੋਮੀਟਰ 'ਚ ਕਿੰਨੇ ਹੋਣਗੇ? 4000। ਤਾਂ 4000 ਮੀਟਰ ਦਾ 300 ਮੀਟਰ ਨਾਲ ਅਨੁਪਾਤ ਹੁਣ ਅਸੀਂ ਪਤਾ ਕਰਾਂਗੇ ਇਹਦੇ ਬਟੇ ਲਗਾ ਕੇ। ਤਾਂ 2 ਜ਼ੀਰੋ ਨਾਲ 2 ਜ਼ੀਰੋ ਕੱਟ ਗਈਆਂ, ਤਾਂ 40:3 ਆ ਜਿਹੜਾ ਉਹ ਲੋੜੀਂਦਾ ਅਨੁਪਾਤ ਆ। ਤਾਂ ਇਹ ਸੀਗੀ ਅਨੁਪਾਤ ਦੀ ਗੱਲ। ਸਰਲ ਰੂਪ ਆ ਜਿਹੜਾ ਇਸ ਦਾ, ਸਿੰਪਲ ਜਿਹੜਾ ਹੁੰਦਾ ਏ, ਉਹਦੇ ਵਿੱਚ ਅਨੁਪਾਤ A ਅਨੁਪਾਤ B, ਜੇ ਮਤਲਬ ਕਿ A ਤੇ B ਦਾ ਮੰਮਾ ਸੱਸਾ ਵਾਵਾ 1 ਆ, A ਤੇ B ਵਿੱਚ ਇੱਕ ਤੋਂ ਇਲਾਵਾ ਹੋਰ ਕੋਈ ਸਾਂਝਾ ਗੁਣਨਖੰਡ ਨਾ ਹੋਵੇ ਤਾਂ ਇਸ ਨੂੰ ਨਿਊਨਤਮ ਰੂਪ ਵੀ ਕਿਹਾ ਜਾ ਸਕਦਾ। ਭਾਵ ਜਿਵੇਂ 40:3 ਆ, ਤਾਂ ਇਹਦਾ ਸਾਂਝਾ ਗੁਣਨਖੰਡ ਕੀ ਹੈ? ਇਸ ਨੂੰ ਹੋਰ ਡਿਵਾਈਡ ਨਹੀਂ ਕੀਤਾ ਜਾ ਸਕਦਾ, ਵੰਡਿਆ ਨਹੀਂ ਜਾ ਸਕਦਾ। ਇਸ ਲਈ ਇਹ ਸਿੰਪਲੈਸਟ ਫਾਰਮ ਆ, ਸਰਲ ਰੂਪ ਆ ਇਹ, ਇਸ ਤੋਂ ਵੱਧ ਸਰਲ ਨਹੀਂ ਹੋ ਸਕਦਾ, ਇਹਦਾ ਭਾਵ ਇਹ ਆ। ਫਿਰ ਹੈ ਇਕੁਇਵੇਲੈਂਟ ਰੇਸ਼ੋਜ਼, ਤੁਲ ਅਨੁਪਾਤ। ਵੱਖ-ਵੱਖ ਅਨੁਪਾਤਾਂ ਦੀ ਤੁਲਨਾ ਕਰਨ ਲਈ ਪਹਿਲਾਂ ਦਿੱਤੇ ਅਨੁਪਾਤਾਂ ਨੂੰ ਭਿੰਨ ਵਿੱਚ ਲਿਖੋ। ਜੇਕਰ ਪ੍ਰਾਪਤ ਹੋਈਆਂ ਭਿੰਨਾਂ ਸਮਾਨ ਨੇ ਤਾਂ ਭਿੰਨਾਂ ਨੂੰ ਤੁਲ ਭਿੰਨਾਂ ਕਿਹਾ ਜਾ ਸਕਦਾ ਹੈ। ਜੇ ਇੱਕ ਅਨੁਪਾਤ ਤੇ ਦੋਵਾਂ ਪਦਾਂ ਨੂੰ ਇੱਕ ਰਾਸ਼ੀ ਜੋ ਸਿਰਫ ਸਿਫਰ ਨਾ ਹੋਵੇ ਜਾਂ ਗੁਣਾ ਜਾਂ ਵੰਡ ਕੀਤਾ ਜਾਵੇ ਤਾਂ ਅਨੁਪਾਤ ਨਹੀਂ ਬਦਲਦਾ। ਜਿਵੇਂ ਦੋ ਰਾਸ਼ੀਆਂ ਦੇ ਅਨੁਪਾਤ ਨੂੰ ਅਕਸਰ ਇਸ ਦੇ ਸਰਲਤਮ ਰੂਪ ਜਾਂ ਨਿਊਨਤਮ ਰੂਪ ਜਾਂ ਅਸੀਂ ਕਹਿੰਦੇ ਹਾਂ ਜਿਹੜਾ ਸਭ ਤੋਂ ਛੋਟੇ ਤੋਂ ਛੋਟੇ ਰੂਪ ਵਿੱਚ ਦਰਸਾਇਆ ਜਾਂਦਾ ਏ। ਤਾਂ ਇੱਥੇ ਉਦਾਹਰਨ ਦਿੱਤੀ ਹੋਈ ਆ, ਅਨੁਪਾਤ 1:3 ਤੇ 2:9 ਆ ਜਿਹੜਾ, ਇਸ ਦੀ ਤੁਲਨਾ ਕਰਕੇ ਦੇਖਦੇ ਹਾਂ ਅਸੀਂ। ਤਾਂ 1:3 ਦਾ ਭਿੰਨ ਰੂਪ ਕੀ ਆ? 1/3। ਤੇ ਅਨੁਪਾਤ 2:3 ਦਾ ਭਿੰਨ ਰੂਪ ਕੀ ਆ? 2/9, ਸੌਰੀ, 2:9 ਦਾ ਭਿੰਨ ਰੂਪ ਕੀ ਆ? 2/9। ਤਾਂ ਇਹਨਾਂ ਭਿੰਨਾਂ ਨੂੰ ਜਦੋਂ ਤੁਲ ਭਿੰਨਾਂ ਵਿੱਚ ਬਦਲਦੇ ਹਾਂ ਅਸੀਂ, ਤਾਂ ਅਸੀਂ ਦੇਖਦੇ ਹਾਂ ਕਿ ਜਿਹੜਾ ਇਹਦਾ ਹਰ ਆ ਤੇ ਇਹਦਾ ਹਰ ਆ, ਦੋਨਾਂ ਨੂੰ ਆਪਸ 'ਚ ਅਸੀਂ ਕ੍ਰਾਸ ਮਲਟੀਪਲਾਈ ਕਹਿੰਦੇ ਹਾਂ ਕਿ ਕ੍ਰਾਸ ਮਲਟੀਪਲਾਈ ਕਰ ਦਿੰਦੇ ਹਾਂ, ਜਾਂ ਅਸੀਂ ਇਹ ਕਹਿੰਦੇ ਹਾਂ ਕਿ ਇੱਕ ਭਿੰਨ ਆ ਜਿਹੜੀ ਉਸ ਦੇ ਬਰਾਬਰ ਜੇ ਦੂਸਰੀ ਭਿੰਨ ਦਾ ਹਰ ਹੋ ਸਕਦਾ ਤਾਂ ਦੋਨਾਂ ਹਰਾਂ ਨੂੰ ਅਸੀਂ ਬਰਾਬਰ ਕਰਦੇ ਹਾਂ। ਤਾਂ ਇਸ ਦੇ ਬਰਾਬਰ ਅਸੀਂ ਕਰਾਂਗੇ ਤਾਂ 3/9 ਆਊਗਾ, ਇਹ ਹੈਗਾ 2/9। ਤਾਂ ਜਦੋਂ ਅਸੀਂ ਦੋਨਾਂ ਸਾਰੇ ਹਰਾਂ ਨੂੰ ਇੱਕ ਸਾਰ ਦੇਖਦੇ ਹਾਂ ਤਾਂ ਇਹ ਕੀ ਨੇ? ਤੁੱਲ ਭਿੰਨਾਂ ਨੇ। ਭਾਵ 3 ਜਿਹੜਾ ਇਹ 2 ਤੋਂ ਵੱਡਾ ਏ, ਇਸ ਲਈ 3 ਜਿਹੜਾ ਏ 3/2 ਤੇ 2/9 ਹੈ, ਸੀਰੀਅਲ ਵਾਈਜ਼ ਆਉਣਗੇ। ਤਾਂ ਇਸ ਲਈ ਅਨੁਪਾਤ ਜਿਹੜਾ 1:3 ਤੇ 2:9 ਦੇ ਆਪਸ ਦੇ ਵਿੱਚ 1:3 ਆ ਜਿਹੜਾ ਉਹ 2:9 ਤੋਂ ਵੱਡਾ ਏ। ਇਹ ਧਿਆਨ ਰੱਖਣਾ ਏ ਤੁਸੀਂ। ਇਸ ਢੰਗ ਨਾਲ ਜਿਹੜੀਆਂ ਤੁੱਲ ਭਿੰਨਾਂ ਬਣਾ ਕੇ ਅਸੀਂ ਅਨੁਪਾਤਾਂ ਦਾ ਕੰਪੈਰੀਜ਼ਨ ਕਰ ਸਕਦੇ ਹਾਂ। ਇੱਥੇ ਅੱਗੇ ਉਦਾਹਰਨ ਇੱਕ ਹੋਰ ਆ, ਕੀ ਅਨੁਪਾਤ 1:5 ਤੇ 2:15 ਤੁੱਲ ਹਨ? ਤਾਂ ਸਭ ਤੋਂ ਪਹਿਲਾਂ ਅਸੀਂ ਦੇਖਾਂਗੇ ਕਿ ਇਹ ਬਰਾਬਰ ਨੇ ਦੋਨੇ। ਇਹਨਾਂ ਨੂੰ ਬਰਾਬਰ ਰੂਪ ਵਿੱਚ ਲੈ ਕੇ ਆਵਾਂਗੇ ਤਾਂ 1:5 ਨੂੰ ਅਸੀਂ ਲਿਖਾਂਗੇ 1/5, 2:15 ਨੂੰ ਅਸੀਂ ਲਿਖਾਂਗੇ 2/15। ਤੇ ਇਹਨਾਂ ਦੇ ਜਿਹੜੇ ਹਰ ਨੇ, ਸਭ ਤੋਂ ਪਹਿਲਾਂ ਤਾਂ ਅਸੀਂ ਇਹਨਾਂ ਨੂੰ ਇਕੁਅਲ ਕਰਾਂਗੇ, ਬਰਾਬਰ ਕਰਾਂਗੇ। ਤਾਂ ਇਹਨਾਂ ਨੂੰ ਬਰਾਬਰ ਕਰਨ ਵਾਸਤੇ ਅਸੀਂ ਕੀ ਕਰਾਂਗੇ? ਜੇ ਤਾਂ ਇੱਕੋ ਹੀ ਪਹਾੜੇ ਦੇ ਵਿੱਚ ਆਉਂਦੇ ਨੇ, ਭਾਵ 15 ਤੇ 5 ਇੱਕੋ ਹੀ ਪਹਾੜੇ 'ਚ ਆਉਂਦੇ ਨੇ, ਇੱਕੋ ਹੀ ਟੇਬਲ 'ਚ ਆਉਂਦੇ ਨੇ, ਤਾਂ ਛੋਟੇ ਨੂੰ, ਭਾਵ ਜਿਹੜਾ ਛੋਟਾ ਹੈ ਉਸ ਨੂੰ 15 ਲੈ ਕੇ ਆਉਣਾ ਹੈ, ਅਸੀਂ 5 ਤੋਂ 15 ਬਣਾਉਣਾ, ਤਾਂ ਅਸੀਂ ਉੱਪਰ ਨੀਚੇ ਗੁਣਾ ਕਰਾਂਗੇ 3 ਨਾਲ। ਤਾਂ ਇਸ ਤਰ੍ਹਾਂ ਨਾਲ ਸਾਡਾ 3/15 ਹੋ ਗਿਆ ਤੇ 2/15। ਅਸੀਂ ਇਹਨਾਂ ਦੋਨਾਂ ਦੇ ਵਿੱਚ ਜਿਹੜਾ ਹੈ ਕੰਪੈਰੀਜ਼ਨ ਕਰਨਾ ਹੈ। ਤਾਂ ਜਦੋਂ ਹਰ ਸਮਾਨ ਨੇ ਤਾਂ ਅਸੀਂ ਕੰਪੈਰੀਜ਼ਨ ਕਰ ਸਕਦੇ ਹਾਂ ਕਿ ਕਿਹੜਾ ਵੱਡਾ ਹੈ, ਕਿਹੜਾ ਛੋਟਾ ਹੈ। ਤਾਂ ਇਸ ਤਰ੍ਹਾਂ ਨਾਲ ਜਦੋਂ ਕੰਪੈਰੀਜ਼ਨ ਕਰ ਲਿਆ, ਪਰ ਉੱਤਰ ਸਾਡਾ ਹੈ ਜਿਹੜਾ ਉਹ ਅਨੁਪਾਤ ਦੇ ਵਿੱਚ ਆ ਕਿ ਇਹ ਜਿਹੜਾ ਇਹ ਕਿਸ ਤਰ੍ਹਾਂ ਆਊਗਾ। ਤਾਂ ਅੱਗੇ ਵੀ ਇੱਕ ਉਦਾਹਰਨ ਦਿੱਤੀ ਹੋਈ ਆ, ਕ੍ਰਿਕਟ ਟੀਮ ਦੁਆਰਾ ਖੇਡੇ ਮੈਚਾਂ ਦੀ ਕਾਰਗੁਜ਼ਾਰੀ ਜਿਹੜੀ ਆ, ਪਿਛਲੇ ਸਾਲ 8 ਜਿੱਤਾਂ ਸੀਗੀਆਂ, 2 ਹਾਰਾਂ ਸੀ। ਇਸ ਸਾਲ 4 ਜਿੱਤਾਂ ਨੇ, 2 ਹਾਰਾਂ ਨੇ। ਤਾਂ ਕਿਹੜੇ ਸਾਲ ਦੀ ਕਾਰਗੁਜ਼ਾਰੀ ਬਿਹਤਰ ਆ? ਜਿੱਤਾਂ ਅਨੁਪਾਤ ਹਾਰਾਂ, ਇਹ ਕਰਨਾ ਹੈ ਅਸੀਂ ਪਿਛਲੇ ਸਾਲ ਦੀਆਂ ਤੇ ਇਸ ਸਾਲ ਦੀਆਂ। ਪਿਛਲੇ ਸਾਲ ਦੀਆਂ ਕੀ ਸੀ? 8:2। ਇਸ ਸਾਲ ਦੀਆਂ ਕੀ ਨੇ? 4:2। ਤਾਂ ਪਿਛਲੇ ਸਾਲ ਦਾ ਅਨੁਪਾਤ ਤੋਂ ਸਰਲ ਰੂਪ ਕਰੀਏ ਤਾਂ ਅਸੀਂ ਕੱਟ ਕੇ 4:1 ਆਉਂਦਾ ਤੇ ਇਸ ਸਾਲ ਦਾ 2:1 ਆਉਂਦਾ। ਤਾਂ ਅਸੀਂ ਸਿੱਧਾ ਕਰਾਂਗੇ, 4:1 ਤੇ 2:1 ਦੇ ਵਿੱਚ ਕਿਹੜਾ ਵੱਡਾ ਹੈ? 4:1, ਕਿਉਂਕਿ ਜੇ ਇਸ ਦੀਆਂ ਭਿੰਨਾਂ ਬਣਾਵਾਂਗੇ ਅਸੀਂ ਤਾਂ ਬਟੇ 1 ਲੱਗੂਗਾ, ਇਹ ਸਿੱਧਾ ਸਿੱਧਾ ਹੀ ਉੱਤਰ ਆਊਗਾ।
ਫਿਰ ਅੱਗੇ ਹੋਰ ਉਦਾਹਰਨ ਆ ਸਾਡੇ ਕੋਲ, ਇੱਕ ਫਰਨੀਚਰ ਦੀ ਦੁਕਾਨ ਵਿੱਚ 10 sofa set, 8 double bed, 16 dining table ਨੇ, ਅਨੁਪਾਤ ਪਤਾ ਕਰੋ। ਤਾਂ ਅਨੁਪਾਤ ਦੇ ਵਿੱਚ ਅਸੀਂ ਕੀ ਕਹਾਂਗੇ? ਪਹਿਲਾ ਪ੍ਰਸ਼ਨ ਇਹਨਾਂ ਦਿੱਤਾ ਹੈ, ਡਾਈਨਿੰਗ ਟੇਬਲ ਦੀ ਗਿਣਤੀ ਦਾ ਡਬਲ ਬੈੱਡਾਂ ਦੀ ਗਿਣਤੀ ਨਾਲ ਅਨੁਪਾਤ ਪਤਾ ਕਰਨਾ ਹੈ। ਡਾਈਨਿੰਗ ਟੇਬਲ ਜਿਹੜਾ ਇਹ 16 ਨੇ, ਤਾਂ ਇਹਨਾਂ ਦਾ ਅਨੁਪਾਤ ਕਰਨਾ ਹੀ ਪਤਾ ਅਸੀਂ ਡਬਲ ਬੈੱਡਾਂ ਨਾਲ, ਭਾਵ 8 ਨਾਲ। ਤੇ ਜਿਹੜੇ ਡਬਲ ਬੈੱਡਾਂ ਦੀ ਗਿਣਤੀ ਆ, ਡਬਲ ਬੈੱਡਾਂ ਦੀ ਗਿਣਤੀ ਕਿੰਨੀ ਆ? 8। ਇਹਨਾਂ ਦਾ ਅਨੁਪਾਤ ਅਸੀਂ ਕਿਹਦੇ ਨਾਲ ਪਤਾ ਕਰਨਾ ਹੈ? ਸੋਫਾ ਸੈੱਟ ਦੀ ਗਿਣਤੀ ਨਾਲ। ਸੋਫਾ ਸੈੱਟ ਕਿੰਨਾ ਹੈ? 10। ਤਾਂ ਇਹ ਦੋ ਰਕਮਾਂ ਸਾਡੇ ਕੋਲ ਬਣ ਗਈਆਂ। ਤਾਂ ਇਸ ਤਰ੍ਹਾਂ ਨਾਲ ਜਿਹੜਾ ਸਰਲ ਰੂਪ ਦੇ ਵਿੱਚ ਅਸੀਂ ਇਹਨੂੰ ਇੱਥੇ ਸਿੰਪਲ ਵੀ ਕੱਟ ਸਕਦੇ ਹਾਂ, 8 ਤੇ 2, 8 ਦੂਣੀ 16। ਇਸ ਨੂੰ ਵੀ ਕੱਟ ਸਕਦੇ ਹਾਂ 4 ਦੇ 2 ਦੇ ਪਹਾੜੇ ਤੇ, 4 ਦੂਣੀ 8, 5 ਦੂਣੀ 10। ਤਾਂ ਇਹ ਬਣ ਗਿਆ 4:5, ਇਹ ਬਣ ਗਿਆ 2:1। ਸਿੱਧਾ ਸਵਾਲ। ਤਾਂ ਇਸ ਤਰ੍ਹਾਂ ਨਾਲ ਇਹ ਉੱਤਰ ਆ ਜਾਂਦੇ ਨੇ।